ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਉਮੀਦ ਕਰਦਾ ਵੀਰ ਤੁਹਾਡਾ, ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਹਾਂਜੀ ਵੀਰੇ, ਜਿਵੇਂ ਤੁਹਾਨੂੰ ਪਤਾ ਕਿ ਤੁਹਾਡੇ ਭਰਾ ਨੇ ਤੁਹਾਡੇ ਨਾਲ ਜੀ ਵਾਅਦਾ ਕਰਿਆ, ਡੇਲੀ ਤੇ ਡੇਲੀ ਮੇਰਾ ਭਰਾ ਤੁਹਾਨੂੰ ਅਜਿਹੇ ਬ੍ਰਹਮਾਸਤਰਾਂ ਦਾ ਸ਼ੌਂਕ ਕਰਾਇਆ ਕਰੇਗਾ ਨਾ ਆਪਣੇ ਚੈਨਲ ਦੇ ਉੱਤੇ। ਬਸ ਤੁਸੀਂ ਆਪਾਂ ਨੂੰ ਮੇਰਾ ਭਰਾ ਵੱਧ ਤੋਂ ਵੱਧ ਸਪੋਰਟ ਕਰਨੀ ਆ ਤੇ ਜਾਨਵਰ ਮੇਰਾ ਭਰਾ ਤੁਹਾਨੂੰ ਇਹੋ ਜਿਹੇ ਲਿਆ ਕੇ ਦਿਆ ਕਰਾਂਗੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ, ਕਿ ਜਿਹੜੇ ਤਾਂ ਪਿਆਰ ਕਰਦੇ ਆ ਭਰਾ ਆਪਣੇ ਖੁਸ਼ ਹੋਇਆ ਕਰਨਗੇ, ਬਾਕੀ ਜਿਹੜੇ ਇੱਕ ਦੋ ਬੰਦੇ ਲੱਗਦੇ ਆ ਨਾ ਧੂੰਆਂ ਮਾਰਨ ਆਉਣੇ ਮੇਰਾ ਵੀਰ, ਠੀਕ ਹੈ। ਕਰੋ ਚੈੱਕ ਕੁਆਲਿਟੀ ਤੇ ਕਰੋ ਮੇਰਾ ਭਰਾ ਵਧੀਆ ਜਿਹਾ ਕਮੈਂਟ, ਕਮੈਂਟ ਬਾਕਸ ਆਪਣੇ ਪਿਆਰੇ ਪਿਆਰੇ ਕਮੈਂਟਾਂ ਨਾਲ ਤੁਸੀਂ ਭਰ ਦੇਣਾ ਮੇਰਾ ਵੀਰ। ਵੱਡਾ ਜੋੜਾ ਉਸਤਾਦ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਪੈਰਾਂ ਦੇ ਵਿੱਚ ਮੇਰਾ ਭਰਾ ਪੱਕੀਆਂ ਇਹਨਾਂ ਦੇ ਰਿੰਗਾਂ ਲੱਗੀਆਂ, ਬਠਿੰਡੇ ਕੰਨੀਓਂ ਕਬੂਤਰ ਆਏ ਹੋਏ ਮੇਰਾ ਭਰਾ, ਠੀਕ ਆ। ਬਾਕੀ ਉਸ ਦਿਨ ਫੌਜੀ ਵਾਲੇ ਕਬੂਤਰਾਂ ਵਿੱਚੋਂ ਆਪਾਂ ਵੀਡੀਓ ਲਾਉਣੀ ਸੀ ਮੇਰਾ ਵੀਰ, ਠੀਕ ਹੈ, ਬਟ ਉਹ ਜੋੜਾ ਆਪਣਾ ਸੇਲ ਹੋ ਗਿਆ ਸੀਗਾ ਤੇ ਕੋਈ ਗੱਲ ਨਹੀਂ, ਵੀਡੀਓ ਉਹਦੀ ਇੱਕ ਅੱਧੇ ਦਿਨ ਤੱਕ ਆਪਾਂ ਲਾ ਦਿਆਂਗੇ। ਬਾਕੀ ਚੈੱਕ ਕਰੋ ਸੱਜਣੋ ਅੱਜ ਵਾਲੇ ਜੋੜੇ ਦੀ ਕੁਆਲਿਟੀ, ਕਬੂਤਰ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰੋ ਜੀ। ਇਹੋ ਜਿਹਾ ਜੋੜਾ ਮੇਰਾ ਭਰਾ ਬਚੇ ਚੀਕਦੇ ਬੱਚੇ ਮੇਰਾ ਭਰਾ ਨਾ ਵੱਡੇ ਕਬੂਤਰਾਂ ਦੇ ਨਾਲ ਜਾ ਕੇ ਖਹਿੰਦੇ ਆ ਮੇਰਾ ਵੀਰ, ਠੀਕ ਹੈ। ਖੱਟੀਆਂ ਦੀ ਕਬੂਤਰੀ ਨਾਲ ਆਪਣਾ ਚਿੱਟੀਆਂ ਦਾ ਕਬੂਤਰ ਜੀ, ਪੈਰ ਦੇ ਵਿੱਚ ਕਬੂਤਰੀ ਦੇ ਵੀ ਛੱਲਾ ਲੱਗਿਆ, ਨਾਮ ਫੋਨ ਨੰਬਰ ਲੱਗਿਆ ਵਾ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਆਪਣੇ ਕਬੂਤਰ ਦੇ ਪੈਰ ਦੇ ਵਿੱਚ ਵੀ ਮੇਰਾ ਭਰਾ ਪੱਕੀ ਰਿੰਗ ਲੱਗੀ ਹੋਈ ਆ, ਨਾਮ ਫੋਨ ਨੰਬਰ ਲੱਗਿਆ ਹੋਇਆ, ਜਿਸ ਬੰਦੇ ਦੇ ਘਰ ਦਾ ਇਹ ਕਬੂਤਰ ਆ, ਚੈੱਕ ਕਰ ਸਕਦੇ ਹੋ, ਠੀਕ ਆ ਜੀ। ਉਹ ਛੱਲੇ ਨੇ ਮੇਰਾ ਭਰਾ ਜੋ ਜਮਾਂਦਰੂ ਕਬੂਤਰਾਂ ਦੇ ਪਾਏ ਜਾਂਦੇ ਨੇ, ਠੀਕ ਹੈ ਜੀ। ਰਹੀ ਗੱਲ ਬਾਈ ਜੀ ਡਾਰ ਦੀ, ਗਾਰੰਟੀ ਦੀ, ਜਿੰਨੇ ਮਰਜ਼ੀ ਬੱਚੇ ਉਡਾ ਲਿਓ ਐਸੇ ਜੋੜੀ ਦੇ ਵੀਰੇ, ਫੁੱਲ ਪਰਤਿਆਈਆਂ ਹੋਈਆਂ ਜੋੜੀਆਂ ਨੇ, ਰਿਜ਼ਲਟਡ ਜੋੜੀਆਂ ਨੇ, ਮੱਥਾ ਮਾਰਨ ਵਾਲਾ ਕੰਮ ਨਹੀਂ ਮੇਰਾ ਭਰਾ। ਜਾਓ, ਠੀਕ ਆ, ਡੋਲੀਆਂ ਅੰਦਰ ਜੋੜੇ ਛੱਡੋ, ਸੋਹਣੀ ਖੁਰਾਕ ਚਾਰੋ ਤੇ ਅਗਲੇ ਸਾਲ ਮੇਰਾ ਭਰਾ ਚੰਗਾ ਰਿਜ਼ਲਟ ਪਾਵੋ। ਬਾਕੀ ਸਾਂਭ ਚੰਗੀ ਕਰੋਗੇ, ਕਿਉਂਕਿ ਸੱਜਣੋ ਤੁਹਾਨੂੰ ਵੀ ਪਤਾ ਹੀ ਜਿਹੜਾ ਬੰਦਾ ਮੁੱਲ ਲਾ ਕੇ ਚੀਜ਼ ਲੈਂਦਾ ਨਾ, ਸਾਂਭ ਉਹ ਕਰਦਾ ਹੀ ਆ, ਠੀਕ ਆ। ਉਹ ਗੱਲ ਐ ਦਾ ਜਿਹੜੇ ਬੰਦੇ ਫ੍ਰੀ ਲੈ ਕੇ ਜਾਂਦੇ ਨੇ, ਫਿਰ ਤੁਹਾਨੂੰ ਪਤਾ ਉਹਨਾਂ ਦੀ ਸਾਂਭ ਵੀ ਕਿਹੋ ਜਿਹੀ ਹੁੰਦੀ ਆ ਜੀ। ਆਪਦੀ ਜੇਬ ਵਿੱਚ ਦੋ ਪੈਸੇ ਖਰਚ ਹੋਏ ਹੋਣ ਨਾ ਬੰਦੇ ਦੇ, ਅਗਲਾ ਆਪਦੇ ਨਾਲੋਂ ਵੱਧ ਮੇਰਾ ਭਰਾ ਜਾਨਵਰਾਂ ਦਾ ਖਿਆਲ ਰੱਖਦਾ ਆ ਕਿ ਨਹੀਂ ਯਾਰ ਪੈਸੇ ਲੱਗੇ ਇਹਦੇ ਉੱਤੇ। ਜਾਂ ਦੁਬਾਰਾ ਤੋਂ ਮੇਰਾ ਭਰਾ ਤੁਸੀਂ ਕਰ ਲਓ ਚੈੱਕ, ਕਬੂਤਰ ਆਪਣਾ ਲੱਗ ਗਿਆ ਗੁੜਕਣ ਜੀ, ਤੰਦਰੁਸਤੀ ਬਾਈ ਜੀ ਤੁਹਾਡੀ ਸਕਰੀਨ ਦੇ ਸਾਹਮਣੇ ਆ, ਠੀਕ ਹੈ। ਫੁੱਲ ਗਾਰੰਟੀ ਵਾਲਾ ਜੋੜਾ, ਬੰਦ ਜੋੜ, ਪੈਰਾਂ ਦੇ ਵਿੱਚ ਸੱਜਣੋ ਪੱਕੀਆਂ ਰਿੰਗਾਂ। ਐਤਕੀ ਜਿਹੜੇ ਜਾਨਵਰ ਆਏ ਨਾ ਮੇਰਾ ਭਰਾ, ਤਕਰੀਬਨ ਯਾਰ ਕੁੱਲ ਕਬੂਤਰਾਂ ਦੇ ਪੈਰਾਂ ਦੇ ਵਿੱਚ ਠੱਲਾਂ ਪਾਈਆਂ ਹੋਈਆਂ ਨੇ, ਠੀਕ ਹੈ। ਤੇ ਏਡੇ ਨਾਯਾਬ ਸੱਜਣੋ, ਇੱਕ ਤੋਂ ਇੱਕ ਖਰਾ ਜਾਨਵਰ ਆ, ਠੀਕ ਹੈ। ਮੈਂ ਕਹਿੰਦਾ ਬੰਦਾ ਅੱਖਾਂ ਮੀਚ ਕੇ ਜਿੱਧਰ ਮਰਜ਼ੀ ਹੱਥ ਪਾ ਲੇ ਤੇ ਜਿਹੜਾ ਅਸਲਾ ਹੱਥ 'ਚ ਆ ਗਿਆ ਨਾ, ਸਮਝ ਲਓ ਪੂਰਾ ਸਿਰਾ ਹੀ ਆ ਮੇਰਾ ਵੀਰ, ਠੀਕ ਆ। ਬਾਕੀ ਯਾਰ ਮੇਰੇ ਨਾਲੋਂ ਵੱਧ ਸਿਆਣੇ ਤੁਸੀਂ ਹੋ, ਠੀਕ ਹੈ ਜੀ। ਮੇਰੇ ਨਾਲੋਂ ਵੱਧ ਪਰਖ ਮੇਰਾ ਭਰਾ ਤੁਹਾਨੂੰ ਆ ਜੀ ਕਿ ਤੁਹਾਡੇ ਭਰਾ ਦੇ ਜਾਨਵਰ ਕਿਹੋ ਜਿਹੇ ਹੁੰਦੇ ਨੇ, ਚੰਗੇ ਹੁੰਦੇ ਨੇ, ਮਾੜੇ ਹੁੰਦੇ ਨੇ। ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸ ਕੇ ਜਾਣਾ।
ਠੀਕ ਹੈ। ਤੇ ਬਾਕੀ ਯਾਰ ਆਪਣੀ ਆਦਤ ਨਹੀਂ ਮੇਰਾ ਵੀਰ, ਠੀਕ ਹੈ, ਆਪਾਂ ਕਿਸੇ ਨੂੰ ਯਾਰ ਮਾੜਾ ਚੰਗਾ ਬੋਲੀਏ, ਕਿਸੇ ਹੋਰ ਅਦਰ ਸੇਲਰ ਬੰਦੇ ਨੂੰ ਜਿੱਦਾਂ ਸੇਲ ਪਰਚੇਜ਼ ਦਾ ਕੰਮ ਆ ਉਹਨੂੰ ਗੱਲ ਲਾ ਕੇ ਕਹੀਏ ਮੇਰਾ ਵੀਰ। ਵੀਰੇ ਦੁਨੀਆਦਾਰੀ ਆ ਯਾਰ, ਹਰ ਬੰਦਾ ਆਪਦੇ ਘਰ ਦੇ ਵਿੱਚ ਬੈਠਾ ਚੰਗਾ ਮਾੜਾ ਅਗਲਾ ਆਪਦੇ ਘਰੇ ਹਨਾ, ਤੇ ਅਗਲਾ ਆਪਦਾ ਕੰਮ ਕਰਦਾ ਯਾਰ। ਆਪਾਂ ਕਿਸੇ ਤੋਂ ਮੰਨ ਕੇ ਚੱਲੋ ਕੋਈ ਮੱਚੀ ਦਾ ਨਹੀਂ, ਕੋਈ ਕੁਛ ਨਹੀਂ ਕਰਦੀ। ਤੁਸੀਂ ਆਪਣੀ ਲਗਾਤਾਰ ਵੀਡੀਓ ਵੇਖਦੇ ਹੋ ਮੇਰਾ ਭਰਾ, ਵੀਰੇ ਬੰਦੇ ਦੇ ਸ਼ਬਦ ਦੱਸ ਦਿੰਦੇ ਅਗਲਾ ਸਾਡੇ ਤੋਂ ਕਿੰਨੀ ਕੁ ਜੈਲਸ ਫੀਲ ਕਰਦਾ ਤੇ ਕਿੰਨੀ ਕੁ ਨਹੀਂ ਮੇਰਾ ਵੀਰ, ਠੀਕ ਆ। ਬੇਸ਼ੱਕ ਅਗਲਾ ਜਿੰਨਾ ਮਰਜ਼ੀ ਕਹੀ ਜਾਵੇ ਆਪਾਂ ਨੂੰ ਕੋਈ ਚੱਕਰ ਨਹੀਂ, ਪਰ ਵੀਰੇ ਜਿਹੜੇ ਤੁਹਾਡੇ ਸ਼ਬਦ ਆ ਨਾ ਸ਼ਬਦ ਉਹ ਸਾਫ਼ ਬਿਆਨ ਕਰਦੇ ਨੇ ਮੇਰਾ ਵੀਰ, ਠੀਕ ਹੈ ਜੀ। ਤੁਸੀਂ ਕਿਸੇ ਤੋਂ ਕੀ ਖਾਰ ਰੱਖਦੇ ਹੋ ਵੀਰੇ, ਦੁਨੀਆ ਵੀ ਸਿਆਣੀ ਬੈਠੀ ਹੈ ਇੱਥੇ। ਲੱਖ ਤੁਸੀਂ ਚੰਗੇ ਬਣ ਜਾਓ, ਦੁੱਧ ਦੇ ਧੋਤੇ ਬਣ ਜਾਓ, ਕਿਹੋ ਜਿਹੇ ਹੈਗੇ ਹੋ ਕਿਹੋ ਜਿਹੇ ਨਹੀਂ ਮੇਰਾ ਵੀਰ, ਕੱਲੇ ਕੱਲੇ ਬੰਦੇ ਦਾ ਮੇਰਾ ਭਰਾ ਪਤਾ ਆ, ਠੀਕ ਹੈ। ਤੇ ਦੁਨੀਆ ਨੂੰ ਵੀ ਮੇਰਾ ਭਰਾ ਸਭ ਪਤਾ ਕਿਹੜਾ ਬੰਦਾ ਕਿਹੋ ਜਿਹਾ, ਕਿਹੜਾ ਕਿਤੋਂ ਖਾਰ ਖਾਂਦਾ ਤੇ ਕਿਹਦੇ ਤੋਂ ਨਹੀਂ ਮੇਰਾ ਵੀਰ, ਠੀਕ ਹੈ। ਸੋ ਮੇਰਾ ਭਰਾ ਛੋਟੀ ਜ਼ਿੰਦਗੀ ਯਾਰ, ਆਪਣੇ ਘਰ ਪਰਿਵਾਰ ਦੇ ਵਿੱਚ ਮੇਰਾ ਭਰਾ ਖੁਸ਼ ਰਿਹਾ ਕਰੋ, ਆਪਣੇ ਜਾਨਵਰਾਂ ਉੱਤੇ ਧਿਆਨ ਦਿਓ, ਆਪਦੇ ਕੰਮਕਾਰ ਉੱਤੇ ਧਿਆਨ ਦਿਓ। ਅੱਜ ਕੱਲ੍ਹ ਕਿਸੇ ਕੋਲ ਇੰਨਾ ਟਾਈਮ ਹੀ ਹੈ ਨਹੀਂ ਮੇਰਾ ਵੀਰ ਯਾਰ, ਹੈ ਨਾ, ਕਿਸੇ ਨਾਲ ਬੰਦਾ ਖਾਰ ਖਾਵੇ ਕੁਛ ਕਰੇ। ਬਾਕੀ ਚੈੱਕ ਕਰੋ ਤੁਸੀਂ ਜੋੜੇ ਦੀ ਕੁਆਲਿਟੀ, ਉਦੋਂ ਦਾ ਪਤੰਦਰ ਗੁੜਕੀ ਤੁਰਿਆ ਜਾਂਦਾ ਦੇਖੋ। ਇਹ ਨਹੀਂ ਵੀਡੀਓ ਮੈਂ ਪਿੱਛੇ ਸ਼ੂਟ ਕਰ ਰਿਹਾ ਸੱਜਣੋ, ਧੁੱਪ ਚੜੀ ਵੀ ਆ, ਠੀਕ ਆ ਜੀ। ਆਸੇ ਪਾਸੇ ਤੁਸੀਂ ਨੇਚਰ ਚੈੱਕ ਕਰ ਸਕਦੇ ਹੋ, ਜਾਨਵਰ ਆਪਣਾ ਗੁੜਕੀ ਜਾਂਦਾ ਮੇਰਾ ਵੀਰ। ਇਹ ਨਹੀਂ ਹਾਂ ਕਬੂਤਰ ਦੀ ਵੀਡੀਓ ਸ਼ੂਟ ਕਰਕੇ ਪਿੱਛੋਂ ਐਵੇਂ ਤੁਹਾਨੂੰ ਮੈਂ ਵੋਇਸ ਰਿਕਾਰਡਿੰਗ ਕਰਕੇ ਤੇ ਪਾਤੀ ਵੀਡੀਓ ਦੇਤੀ ਗਾਰੰਟੀਆਂ, ਉਹ ਕੰਮ ਸਾਨੂੰ ਨਹੀਂ ਆਉਂਦੇ ਮੇਰਾ ਵੀਰ, ਠੀਕ ਹੈ। ਤੇ ਆਜੋ ਦਰਸ਼ਕੋ, ਹੁਣ ਆਪਾਂ ਤੁਹਾਨੂੰ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਦੱਸਿਓ ਫਿਰ ਅੱਜ ਮੈਨੂੰ ਆਪਾਂ ਵੀ ਰੇਟ ਰੱਖ ਦਈਏ ਮੇਰਾ ਵੀਰ 5000, 6000, 4000, 4500 ਜਾਂ 3500, ਦੱਸੋ ਮੇਰਾ ਵੀਰ। ਉਹ ਨਹੀਂ ਵੀਰੇ, ਇੰਨਾ ਰੇਟ ਨਹੀਂ ਹੁੰਦਾ ਸਾਡੇ ਕਬੂਤਰਾਂ ਦਾ। ਬਾਕੀ ਸਮਝਦਾਰ ਮੇਰੇ ਭਰਾ ਨੂੰ ਇਸ਼ਾਰਾ ਕਾਫੀ ਆ ਕਿ ਇਹਨਾਂ ਕਬੂਤਰਾਂ ਦਾ ਰੇਟ ਕਿੰਨਾ ਆ, ਠੀਕ ਹੈ। ਤੇ ਕਾਲ ਉਹੀ ਕਰੇ ਜਿਹੜੇ ਬੰਦੇ ਨੂੰ ਜੋੜਾ ਸਮਝ ਆਉਂਦਾ ਹੋਵੇ, ਠੀਕ ਹੈ ਜੀ। ਟਾਈਮ ਪਾਸ ਵਾਲੇ ਬੰਦੇ ਹੱਥ ਬੰਨ੍ਹ ਕੇ ਬੇਨਤੀ ਉਹਨਾਂ ਅੱਗੇ ਵੀਰੇ ਦੂਰ ਰਿਹਾ ਕਰੋ ਯਾਰ, ਸਾਨੂੰ ਫੋਨ ਨਾ ਲਾਇਆ ਕਰੋ ਮੇਰਾ ਵੀਰ, ਠੀਕ ਹੈ। ਬਾਕੀ ਕਿਸੇ ਭਰਾ ਨੇ ਕੁਛ ਪੁੱਛਣਾ ਹੋਵੇ, ਕਬੂਤਰ ਕਿੱਥੋਂ ਆਏ ਕਿੱਥੋਂ ਨਹੀਂ, ਪਿਓਰਟੀ ਦੇ ਵਿੱਚ ਹੈਗੇ ਆ ਜਾਂ ਨਹੀਂ, ਬਾਈ ਨੇ ਆਪਾਂ ਨੂੰ ਇੰਨੀ ਗੱਲ ਦਿੱਤੀ, ਕਾਸ਼ ਵੀਰੇ ਤੂੰ ਮੇਰਾ ਨੰਬਰ ਦੇ ਦੀ, ਅੱਗਿਓਂ ਮੈਂ ਜਾਣਾ ਮੇਰਾ ਕੰਮ ਜਾਣੇ, ਠੀਕ ਹੈ, ਅਸੀਂ ਆਪੇ ਸਮਝਾ ਦਾਂਗੇ ਮੇਰਾ ਭਰਾ। ਸੋ ਠੀਕ ਹੈ, ਆਓ ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਣੇ ਆ। ਉਹ ਹਾਂਜੀ ਵੀ ਦਰਸ਼ਕ ਵੀਰੋ, ਆ ਚੈੱਕ ਕਰੋ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ ਦੇਖੋ ਜੀ, ਹੱਥ 'ਚ ਆ ਕੇ ਕਿਵੇਂ ਲੱਗਦਾ ਤੇ ਪਿੰਜਰੇ ਦੇ ਵਿੱਚ ਦੇਖੋ ਕਿਵੇਂ ਕਰਦਾ ਸੀ ਕਬੂਤਰ ਇਹ, ਠੀਕ ਹੈ। ਹਲੇ ਵੀ ਪਿੰਜਰੇ ਕੰਨੀ ਝਾਕਦਾ ਮੇਰਾ ਭਰਾ, ਕਿਉਂਕਿ ਕਬੂਤਰੀ ਇਹਦੀ ਉੱਧਰ ਫਿਰਦੀ ਆ, ਚੈੱਕ ਕਰੋ ਮੁੜ ਮੁੜ ਵੇਂਹਦਾ ਆਪਦੀ ਕਬੂਤਰੀ ਨੂੰ ਮੇਰਾ ਭਰਾ। ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਵੱਡਾ ਕਬੂਤਰ, ਪਹਿਲਾਂ ਰੰਗ ਰੂਪ ਕੱਦ ਕਾਠ ਆਪਣੇ ਜਾਨਵਰ ਦਾ ਚੈੱਕ ਕਰ ਲਓ। ਬਿਲਕੁਲ ਬਾਈ ਜੀ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ, ਨਾਲ ਸੱਜਣੋ ਪੀਲੀਆਂ ਦੀ ਕਬੂਤਰੀ, ਜਬਾੜੀ ਦੀ ਹਲਕੀ ਜਿਹੀ ਕਾਲੀ ਆ, ਕਾਲੀ ਪੂਛ ਆ ਤੇ ਮੇਰਾ ਭਰਾ ਰੰਗ ਤੁਹਾਡੇ ਸਾਹਮਣੇ ਆ ਜੀ। ਹਿੱਕ ਹੁੱਕ ਚੈੱਕ ਕਰ ਲਓ ਜਾਨਵਰ ਤੇ, ਦੇਖੋ ਮੇਰਾ ਭਰਾ ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਿਲਕੁਲ ਸੱਜਣੋ ਦੁੱਧ ਚਿੱਟੀਆਂ ਅੱਖਾਂ ਦਾ ਆਪਣਾ ਇਹ ਵੱਡਾ ਕਬੂਤਰ ਆ, ਠੀਕ ਹੈ ਜੀ। ਕੱਦ ਕਾਠ ਸ਼ਕਲ ਅਕਲ ਬਾਈ ਜੀ, ਰੰਗ ਰੂਪ ਤੁਹਾਡੀ ਸਕਰੀਨ ਦੇ ਸਾਹਮਣੇ ਆ, ਜੋ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ। ਇਹ ਨਹੀਂ ਹਾਂ ਮੇਰਾ ਭਰਾ ਜੋ ਚੀਜ਼ ਹੈਗੀ ਆ ਉਹੀ ਚੀਜ਼ ਆਪਾਂ ਤੁਹਾਨੂੰ ਭੇਜਦੀ ਮੇਰਾ ਭਰਾ, ਠੀਕ ਹੈ। ਬਾਕੀ ਮੁਕੰਮਲ ਮੇਰਾ ਭਰਾ ਬਾਡੀ ਸਟਰਕਚਰ ਚੈੱਕ ਕਰੋ ਜਾਨਵਰ ਦਾ। ਤੇ ਆਹ ਸੱਜਣੋ ਦੂਜੇ ਸਾਈਡ ਦੀ ਅੱਖ ਦੇਖੋ ਮੇਰਾ ਭਰਾ, ਠੀਕ ਹੈ। ਸੱਜਣੋ ਜਾਨਵਰ ਚੰਗੇ ਹੋਣ ਮੈਂ ਕਹਿੰਦਾ ਨਜ਼ਾਰਾ ਹੀ ਆਉਂਦਾ ਯਾਰ ਵੀਡੀਓ ਵੀ ਸ਼ੂਟ ਕਰਨ ਦੇ ਵਿੱਚ, ਚਾਹੇ ਜਿੰਨੀ ਮਰਜ਼ੀ ਧੁੱਪ ਹੋਵੇ ਮੇਰਾ ਵੀਰ, ਠੀਕ ਹੈ। ਤੇ ਆਹ ਸੱਜਣੋ ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ, ਪੱਲੇ ਦੀ ਮੇਰਾ ਭਰਾ ਚੈੱਕ ਕਰਿਓ ਮਾੜੀ ਜਿਹੀ ਕੁਆਲਿਟੀ ਦੇਖੋ ਯਾਰ। ਉਹ ਸੱਜਣੋ ਆਹ ਹੁੰਦੀ ਬਲੱਡ ਲਾਈਨ, ਚੈੱਕ ਕਰ ਲਓ। ਦੇਖੋ ਜੀ ਕਬੂਤਰ ਦੇ ਮੇਰਾ ਭਰਾ ਪੱਲਿਆਂ ਤੋਂ ਪਤਾ ਲੱਗ ਜਾਂਦਾ ਜਿਹਦੇ ਸਹਾਰੇ ਕਬੂਤਰ ਨੇ ਅਸਮਾਨ ਦੇ ਵਿੱਚ ਜਾਣਾ ਆ, ਇਹਨਾਂ ਦੇ ਸਹਾਰੇ ਮੇਰਾ ਭਰਾ ਕਬੂਤਰ ਨੇ ਖੜਨਾ ਅਸਮਾਨ ਦੇ ਵਿੱਚ, ਠੀਕ ਹੈ। ਨਸਲ ਹੋਵੇ ਪਰ ਪੱਲਾ ਵੀ ਕਬੂਤਰ ਦਾ ਚੰਗਾ ਹੋਵੇ ਫੇਰ ਹੀ ਨਸਲ ਦਾ ਫਾਇਦਾ ਮੇਰਾ ਵੀਰ। ਨਸਲ ਜਿੰਨੀ ਮਰਜ਼ੀ ਚੰਗੀ, ਪੱਲੇ ਕਬੂਤਰ ਦੇ ਬੇਕਾਰ ਆ ਨਾ, ਉਹ ਤੁਹਾਡੀ ਨਸਲ ਕਿਸੇ ਕੰਮ ਦੀ ਨਹੀਂ ਮੇਰਾ ਵੀਰ, ਠੀਕ ਹੈ। ਜਿੰਨੀ ਮਰਜ਼ੀ ਚੰਗੀ ਖੇਡ ਕਰ ਲਈਓ ਉਸ ਜਾਨਵਰ ਤੇ, ਠੀਕ ਹੈ। ਚੈੱਕ ਕਰੋ ਮੇਰਾ ਭਰਾ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਜੀ ਸਾਡੇ ਜਾਨਵਰ ਪੂਛ ਕੀ ਰੱਖਦੇ ਨੇ ਤੇ ਕੀ ਨਹੀਂ। ਲਓ ਜੀ ਖੁੱਲੀ ਛੱਡ ਕੇ ਹਿਲਾ ਕੇ ਪੂਛ ਵਿਖਾਈ ਦੀ ਆ, ਠੀਕ ਹੈ। ਬਿਲਕੁਲ ਬੰਦ ਜਿਹਨੂੰ ਕਹਿੰਦੇ ਨਾ ਬੱਤੀ, ਉਹ ਚੀਜ਼ ਰੱਖਦੇ ਜਾਨਵਰ ਆਪਣੇ ਮੇਰਾ ਭਰਾ, ਠੀਕ ਹੈ। ਜੇ ਵੀਰੇ ਬੋਲੀ ਦਾ ਕਿਸੇ ਗੱਲੋਂ ਬੋਲੀ ਦਾ, ਠੀਕ ਹੈ ਨਾ। ਆਹ ਚੈੱਕ ਕਰ ਲਓ। ਤੇ ਮੇਰਾ ਭਰਾ ਅਗਲਾ ਪੱਲਾ ਤੁਹਾਡੀ ਸਕਰੀਨ ਦੇ ਸਾਹਮਣੇ ਚੈੱਕ ਕਰ ਸਕਦੇ ਹੋ ਜੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਸਾਫ ਸੁਥਰੇ ਸੱਜਣੋਂ ਜਾਨਵਰ ਆ, ਨਹੀਂ ਤਾਂ ਆਮ ਲੋਕਾਂ ਦੇ ਕਬੂਤਰ ਜੂਆਂ ਨਾਲ ਭਰੇ ਹੁੰਦੇ, ਚੈੱਕ ਕਰ ਲਓ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਮੇਰਾ ਭਰਾ ਕਬੂਤਰ ਦੇ ਪੱਕਾ ਛੱਲਾ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਨਾਮ ਨੰਬਰ ਲੱਗਿਆ ਹੋਇਆ ਜੀ ਬੰਦੇ ਦਾ, ਠੀਕ ਹੈ ਮੇਰਾ ਵੀਰ। ਕਰੋ ਚੈੱਕ ਕੁਆਲਿਟੀ। ਇਹ ਤਾਂ ਇਹੋ ਜਿਹੀਆਂ ਜੋੜੀਆਂ ਮੇਰਾ ਭਰਾ ਲੋਕੀ ਕੋਈ 4000 ਨੂੰ 5000 ਨੂੰ ਆਮ ਵੇਚਦੇ ਪਏ ਨੇ, ਠੀਕ ਹੈ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣੇ ਆ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ ਆਹ ਚੈੱਕ ਕਰ ਲਓ ਜੀ ਤੁਸੀਂ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ, ਠੀਕ ਆ ਜੀ। ਪਿੰਜਰੇ ਵਿੱਚ ਤੁਹਾਡੇ ਸਾਹਮਣੇ ਸੀਗੀ ਜੀ, ਮਿਲਿਆ ਮਿਲਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਬਿਲਕੁਲ ਸੱਜਣੋ, ਪੀਲੀਆਂ ਅੱਖਾਂ, ਨੀਰੀ ਕਾਲੀ ਪੂਛ, ਬੈਠ ਵਾਲੀ ਥਾਂ ਤੇ ਲੱਪਾ, ਠੀਕ ਆ ਜੀ। ਕਾਲੀ ਨੋਕ ਸਿਰ ਤੇ ਮੇਰਾ ਭਰਾ, ਕਾਲੇ ਜੇ ਦਾਗ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ, ਹਿੱਕ ਬਹੁਤ ਚੌੜੀ ਆ ਜੀ, ਪੋਟਾ ਬਹੁਤ ਚੌੜਾ ਕਬੂਤਰੀ ਦਾ, ਦੇਖੋ ਪੂਰਾ ਚੌੜਾ ਪੋਟਾ, ਪਿੱਛੋਂ ਜਮਾਂ ਐਨ ਬੰਦ ਸਲਿਮ ਜੀ ਆਪਣੀ ਇਹ ਮਦੀਨ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਕਰ ਸਕਦੇ ਹੋ ਤੁਸੀਂ ਚੈੱਕ, ਠੀਕ ਹੈ ਜੀ। ਬਿਲਕੁਲ ਮੇਰਾ ਭਰਾ ਛੋਟਾ ਜਿਹਾ ਨੂਰ ਰੱਖਦੀ ਕਬੂਤਰੀ ਇਹ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਮੇਰਾ ਭਰਾ, ਪਹਿਲਾਂ ਤੁਸੀਂ ਇਸ ਬੰਨੇ ਮੇਰਾ ਵੀਰ ਮਾਦੀ ਆਪਣੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕਾਲੀ ਪੂਛ, ਹਿੱਕ ਚੌੜੀ। ਤੇ ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਯਾਰ ਜਿਹੜਾ ਬੰਦਾ ਤਾਂ ਸੱਜਣੋਂ ਸ਼ਿਕਾਰੀ ਹੋਇਆ ਉਹ ਤਾਂ ਬੰਦਾ ਜੋੜਾ ਛੱਡਦਾ ਹੀ ਨਹੀਂਗਾ, ਤੇ ਜਿਹਨੇ ਨਿੰਦਣਾ ਜਿਹਨੂੰ ਪਛਾਣ ਹੈ ਨਹੀਂ ਮੇਰਾ ਭਰਾ ਉਹਨੇ ਨਿੰਦ ਹੀ ਦੇਣਾ ਯਾਰ, ਗੱਲ ਹੀ ਕੋਈ ਨਹੀਂ ਮੇਰਾ ਭਰਾ, ਹਨਾ। ਜਿਹਦੀ ਜਿੰਨੀ ਸੋਚ ਆ ਮੇਰਾ ਭਰਾ, ਅਗਲਾ ਆਪਣੀ ਸੋਚ ਮੁਤਾਬਕ ਗੱਲ ਕਰਦਾ ਆ, ਠੀਕ ਹੈ। ਹੋ ਸਕਦਾ ਕਦੇ ਭਰਾ ਨੇ ਬਾਜ਼ੀਆਂ ਨਾ ਛੱਡੀਆਂ ਹੋਣ, ਹਨਾ, ਤਾਂ ਹੀ ਅਗਲਾ ਇੰਨੀ ਗੱਲ ਕਹਿੰਦਾ ਨਹੀਂ ਜੀ ਖੜਨਗੇ ਭੱਜਣਗੇ। ਚਲੋ ਗੱਲ ਹੀ ਕੋਈ ਨਹੀਂ ਮੇਰਾ ਭਰਾ, ਦੁਨੀਆਦਾਰੀ ਆ ਯਾਰ, ਚੰਗਾ ਮਾੜਾ ਲੋਕ ਹਰ ਬੰਦੇ ਨੂੰ ਕਹਿੰਦੇ ਨੇ ਇੱਥੇ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਮੇਰਾ ਭਰਾ ਪੱਲਾ ਵਿਖਾਉਣਾ, ਬਾਕੀ ਫਰੰਟ ਚੈੱਕ ਕਰੋ ਜੀ ਮਦੀਨ ਦਾ, ਦੇਖੋ ਕਰੋ ਚੈੱਕ ਕੁਆਲਿਟੀ। ਤੇ ਮੇਰਾ ਭਰਾ ਕਮੈਂਟ ਅੱਜ ਤੁਸੀਂ ਕਰਕੇ ਜਾਣਾ, ਹਾਂ ਆਕਾਸ਼ ਵੀਰੇ ਬਾਕੀ ਅੱਜ ਨਜ਼ਾਰੇ ਸੀਗੇ ਜਾਨਵਰ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਤੁਹਾਨੂੰ ਮੈਂ ਸੱਜਣੋ ਕਬੂਤਰ ਦਾ ਪੱਲਾ ਵਿਖਾਤਾ ਤੇ ਕਬੂਤਰੀ ਦਾ ਪੱਲਾ ਵਿਖਾਤਾ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਹਾਂ ਬਈ ਇਹਨਾਂ ਦੇ ਬੱਚਿਆਂ ਦਾ ਪਰ ਪੱਲਾ ਕਿਹੋ ਜਾਵੇਗਾ, ਠੀਕ ਹੈ ਜੀ। ਉਹ ਠਹਿਰ ਜਾ ਠਹਿਰ ਜਾ, ਕਰਾ ਲੈਂਦੇ ਸ਼ੌਂਕ ਤੇਰਾ। ਆ ਲਓ ਜੀ, ਦੇਖੋ ਸੱਜਣੋ ਕਿੱਡੇ ਨਿੱਘਰ ਤੇ ਚੌੜੇ ਚੌੜੇ ਪੱਲੇ ਨੇ, ਕੋਈ ਗੈਬ ਨਹੀਂ ਆ, ਕੋਈ ਕਹੋ ਨਹੀਂ, ਕੁਆਲਿਟੀ ਤੁਹਾਡੇ ਸਾਹਮਣੇ ਆ। ਰਹੀ ਗੱਲ ਪੂਛ ਦੀ ਵੀਰੇ, ਆ ਤੁਹਾਡੇ ਸਾਹਮਣੇ ਆ ਜੀ, ਠੀਕ ਹੈ। ਅਸੀਂ ਐ ਪੂਛ ਨਹੀਂ ਵਿਖਾਈ ਦੀ, ਅੰਗੂਠੇ ਖੁੱਲੇ ਛੱਡ ਕੇ ਹਿਲਾ ਕੇ ਵਿਖਾਈ ਦੀ ਆ। ਲਓ ਜੀ, ਨੀਰੀ ਕਾਲੀ ਪੂਛ ਸੱਜਣੋ, ਸਿਰੇ ਤਾਈਂ ਕੰਨੀਆਂ ਰੱਖਦੀ ਕਬੂਤਰੀ ਆਪਣੀ। ਇਹ ਬੈਠ ਵਾਲੀ ਥਾਂ ਤੇ ਲੱਪਾ, ਉਹ ਵੀ ਤੁਹਾਨੂੰ ਆਪਾਂ ਵੀਡੀਓ ਵਿੱਚ ਵਿਖਾਵਾਂਗੇ, ਤੁਸੀਂ ਬਣੇ ਰਹੋ ਬਸ ਵੀਡੀਓ ਦੇ ਵਿੱਚ। ਅੱਜ ਵਾਲੀ ਵੀਡੀਓ ਬਹੁਤ ਟੌਪ ਹੋਣ ਵਾਲੀ ਮੇਰਾ ਵੀਰ, ਠੀਕ ਹੈ। ਚਲੋ ਟੌਪ ਤਾਂ ਆਪਣੀ ਹਰ ਵੀਡੀਓ ਹੀ ਹੁੰਦੀ ਆ। ਤੇ ਆਹ ਸੱਜਣੋ ਮਾਦੀ ਆਪਣੀ ਦੇ ਪੈਰ ਦੀ, ਪੈਰਾਂ ਦੀ ਚੈੱਕ ਕਰ ਲਓ ਕੁਆਲਿਟੀ, ਬੰਦ ਜੋੜ ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ ਮੇਰਾ ਭਰਾ, ਨਾਮ ਫੋਨ ਨੰਬਰ ਲੱਗਿਆ ਹੋਇਆ, ਠੀਕ ਹੈ। ਤੇ ਆਹ ਬਾਈ ਜੀ ਬੈਠ ਵਾਲੀ ਥਾਂ ਤੇ ਲੱਪਾ ਆ ਕਬੂਤਰੀ ਦੇ ਮੇਰਾ ਵੀਰ, ਚੈੱਕ ਕਰ ਸਕਦੇ ਹੋ ਤੁਸੀਂ ਮੁਕੰਮਲ ਆਪਣੀ ਇਹ ਮਾਦੀ, ਠੀਕ ਹੈ ਜੀ। ਇਹ ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ, ਠੀਕ ਹੈ ਜੀ। ਵੀ ਦਰਸ਼ਕੋ ਆ ਤੁਸੀਂ ਆਪਣੀ ਮਾਦੀ ਦੀ ਮੇਰਾ ਭਰਾ ਦੁਬਾਰਾ ਤੋਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਬਾਈ ਜੀ, ਆਪਾਂ ਤੁਹਾਨੂੰ ਬਕਾਇਦਾ ਚੰਗੀ ਤਰ੍ਹਾਂ ਮੇਰਾ ਵੀਰ ਸ਼ੌਂਕ ਕਰਾਉਣੇ ਆ, ਤੇ ਉਮੀਦ ਕਰਦਾ ਭਰਾ ਤੁਹਾਡਾ ਜੋੜਾ ਤੁਹਾਨੂੰ ਲਾਜ਼ਮੀ ਪਸੰਦ ਆਇਆ ਹੋਵੇਗਾ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆਹ ਕਰ ਲਓ ਚੈੱਕ, ਕਬੂਤਰ ਆਪਾਂ ਫੜ ਕੇ ਦੁਬਾਰਾ ਤੋਂ ਛੱਡਿਆ। ਲਓ ਜੀ, ਪਰ ਕਬੂਤਰ ਗਰਮ ਆ ਪੂਰਾ, ਚੈੱਕ ਕਰ ਲਓ। ਦੇਖੋ ਉਰ ਦਾ ਪਤੰਦਰ ਪਿੰਜਰੇ ਦੇ ਵਿੱਚ ਖੜਕਾ ਕੇ ਪਾਈ ਜਾਂਦਾ, ਗੁੜਕੀ ਤੇ ਗੁੜਕੀ ਤੁਰਿਆ ਜਾਂਦਾ ਜਦੋਂ ਦੇ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ। ਬਾਕੀ ਤੁਹਾਨੂੰ ਪਤਾ ਜਾਨਵਰ ਆਪਣੇ ਆਲ ਪੰਜਾਬ ਦੇ ਵਿੱਚ ਮੇਰਾ ਵੀਰ ਜਾਂਦੇ ਨੇ, ਠੀਕ ਹੈ। ਬੱਸ ਦੇ ਰਾਹੀਂ ਮੇਰਾ ਭਰਾ ਕਬੂਤਰ ਆਪਣੇ ਜਾਂਦੇ ਨੇ। ਜਿਹੜਾ ਵੀਰੇ ਐਕਸਟਰਾ ਉਹਦੇ ਚਾਰਜਿਸ ਹੁੰਦੇ ਨੇ ਬੱਸ ਦੇ, ਠੀਕ ਹੈ, ਉਹ ਤੁਹਾਡੀ ਲੋਕੇਸ਼ਨ ਦੇ ਅਕੋਰਡਿੰਗ ਕਿਲੋਮੀਟਰ ਦੇ ਹਿਸਾਬ ਨਾਲ ਮੇਰਾ ਭਰਾ ਹੁੰਦੇ ਆ, ਠੀਕ ਹੈ। ਤੁਹਾਡੇ ਸ਼ਹਿਰ ਦੇ ਵਿੱਚ ਜਾਨਵਰ ਵੀਰੇ ਸਹੀ ਸਲਾਮਤ ਆਉਣਗੇ, ਇਸ ਗੱਲ ਦੀ ਜ਼ਿੰਮੇਵਾਰੀ ਤੁਹਾਡੇ ਭਰਾ ਦੀ ਹੁੰਦੀ ਹੈ, ਠੀਕ ਹੈ। ਬਟ ਪੇਮੈਂਟ ਆਪਣੀ ਐਡਵਾਂਸ ਹੁੰਦੀ ਮੇਰਾ ਵੀਰ। ਬਹੁਤ ਭਰਾ ਕਹਿੰਦੇ ਕਾਸ਼ ਵੀਰੇ ਤੁਸੀਂ ਜਾਨਵਰ ਭੇਜੋ, ਅਸੀਂ ਪੈਸੇ ਬੱਸ ਵਾਲੇ ਨੂੰ ਦੇ ਦਿਆਂਗੇ। ਨਹੀਂ ਮੇਰਾ ਵੀਰ, ਤੁਹਾਨੂੰ ਵਿਸ਼ਵਾਸ ਹੈ ਤੁਸੀਂ ਮੰਗਾ ਲਓ, ਨਹੀਂ ਤਾਂ ਆਪਾਂ ਕਿਹੜਾ ਤੁਹਾਡੇ ਨਾਲ ਧੱਕਾ ਕਰੀਦਾ ਹਾਂ ਵੀ ਕਬੂਤਰ ਤੁਸੀਂ ਸਾਡੇ ਤੋਂ ਹੀ ਮੁੱਲ ਲਓ। ਦੁਨੀਆ ਵੇਚੀ ਜਾਂਦੀ ਮੇਰਾ ਭਰਾ, ਜਿਹਦੇ ਮਰਜ਼ੀ ਤੋਂ ਤੁਸੀਂ ਮੁੱਲ ਕਬੂਤਰ ਲੈ ਸਕਦੇ ਹੋ, ਜਿੱਥੇ ਤੁਹਾਡਾ ਮੇਰਾ ਭਰਾ ਦਿਲ ਮਿਲੇ, ਠੀਕ ਹੈ। ਜ਼ਰੂਰੀ ਨਹੀਂ ਹਾਂ ਵੀ ਕਿ ਮੈਂ ਮੂੰਹ ਦਾ ਮਿੱਠਾ ਤੁਸੀਂ ਮੇਰੇ ਤੋਂ ਹੀ ਲਓ, ਨਹੀਂ ਮੇਰਾ ਭਰਾ, ਜਿੱਥੇ ਤੁਹਾਡਾ ਮਨ ਮੰਨਦਾ ਆ, ਠੀਕ ਹੈ, ਤੁਹਾਡਾ ਦਿਲ ਰਾਜੀ ਹੁੰਦਾ ਹਾਂ ਵੀ ਉਸ ਬੰਦੇ ਨੂੰ ਤੁਸੀਂ ਕਬੂਤਰ ਮੁੱਲ ਲੈ ਲਓ ਯਾਰ, ਗੱਲ ਹੀ ਕੋਈ ਨਹੀਂ। ਰਹੀ ਗੱਲ ਵੀਰੇ ਅੱਜ ਕੱਲ੍ਹ ਸੋਸ਼ਲ ਮੀਡੀਆ ਆਪਾਂ, ਠੀਕ ਹੈ, ਟੈਕਨੋਲੋਜੀ ਦਾ ਜ਼ਮਾਨਾ ਮੇਰਾ ਵੀਰ, ਅੱਜ ਦੀ ਡੇਟ ਦੇ ਵਿੱਚ ਸੱਜਣੋ ਫਰਾਡ ਕਰਨਾ ਕਿਸੇ ਨਾਲ ਬਹੁਤ ਔਖਾ, ਕਿਉਂਕਿ ਤੁਹਾਨੂੰ ਪਤਾ ਕੋਈ ਵੀ ਸੇਲਰ ਉਹਦੇ ਦੋ ਚਾਰ ਐਂਟੀ ਹੁੰਦੇ ਹੀ ਆ ਜੀ। ਹਰ ਬੰਦਾ ਚਾਹੁੰਦਾ ਨਹੀਂ ਯਾਰ ਕਿਸੇ ਪਾਸੇ ਮੇਰੀ ਬਦਨਾਮੀ ਨਾ ਹੋਵੇ, ਹਨਾ। ਤੇ ਅਗਲਾ ਮੇਰਾ ਭਰਾ ਚੰਗਾ ਬੰਦਾ ਤਾਂ ਇਹੋ ਜਿਹਾ ਕੰਮ ਕਰਦਾ ਨਹੀਂ। ਬਾਕੀ ਕਦੋਂ ਕਿਹੜੇ ਬੰਦੇ ਦੇ ਵਿੱਚ ਮੇਰਾ ਭਰਾ ਪੈਸਿਆਂ ਦੇ ਪਿੱਛੇ ਬੇਈਮਾਨੀ ਆ ਜੇ, ਆਪਾਂ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਤੇ ਆਹ ਸੀਗਾ ਦਰਸ਼ਕੋ ਅੱਜ ਵਾਲਾ ਆਪਣਾ ਮੁਕੰਮਲ ਜੋੜਾ। ਤੰਦਰੁਸਤੀ ਤੁਸੀਂ ਜਾਨਵਰ ਦੀ ਚੈੱਕ ਕਰ ਲਈ ਆ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਉਹ ਚੁੱਪ ਕਰ ਜਾ, ਚੁੱਪ ਕਰ ਜਾ, ਬਣਾ ਲੈਣ ਦੇ ਵੀਡੀਓ ਤੇਰੀ। ਲਓ ਜੀ, ਇਹ ਨਹੀਂ ਮੰਨਦਾ ਕਬੂਤਰ ਕਹਿਣਾ, ਕਰ ਲਓ ਚੈੱਕ, ਪਤਾ ਲੱਗਦਾ ਫਿਰ ਬਲੱਡ ਦਾ ਸੱਜਣੋ, ਹਾਂ ਵੀ ਵਾਕਈ ਕੋਈ ਚੀਜ਼ ਹੈਗੀ ਆ ਪਿੰਜਰੇ ਦੇ ਵਿੱਚ, ਕੋਈ ਚੀਜ਼ ਫਿਰਦੀ ਪਈ ਆ ਮੇਰਾ ਭਰਾ। ਤੇ ਸੱਜਣੋ ਜਲਦ ਤੋਂ ਜਲਦ ਕਰਕੇ ਕੰਟੈਕਟ, ਇਹੋ ਜਿਹਾ ਟੌਪ ਜੋੜਾ ਮੰਗਾ ਲਿਓ, ਕਿਉਂਕਿ ਇਸ ਰੇਟ ਦੇ ਵਿੱਚ ਇਹੋ ਜਿਹੀ ਚੀਜ਼ ਸ਼ਾਇਦ ਹੀ ਕੋਈ ਟਾਵਾਂ ਟਾਵਾਂ ਬੰਦਾ ਦੇ ਪਾਵੇ ਮੇਰਾ ਭਰਾ। ਤੇ ਕਿੱਦਾਂ ਦੇ ਲੱਗੇ ਤੁਹਾਨੂੰ ਜਾਨਵਰ ਮੇਰਾ ਭਰਾ, ਕਮੈਂਟਾਂ ਵਿੱਚ ਤੁਸੀਂ ਪਿਆਰੇ ਕਮੈਂਟ ਲਾਜ਼ਮੀ ਕਰਕੇ ਜਾਣੇ। ਚੰਗਾ ਕਮੈਂਟ ਕਰਨਾ, ਮਾੜਾ ਕਰਨਾ ਤੁਹਾਡੇ ਤੇ ਆ ਮੇਰਾ ਭਰਾ। ਠੀਕ ਹੈ, ਤੁਸੀਂ ਆਪਣੇ ਭਰਾ ਹੋ ਮੇਰਾ ਵੀਰ, ਚੰਗੇ ਕਮੈਂਟ ਵੀ ਤੁਹਾਡੇ ਕਬੂਲ ਆ, ਮਾੜੇ ਕਮੈਂਟ ਵੀ ਤੁਹਾਡੇ ਕਬੂਲ ਆ ਮੇਰਾ ਭਰਾ। ਤੇ ਸੱਜਣੋ ਇਹੋ ਜਿਹਾ ਜੋੜਾ ਮੇਰਾ ਭਰਾ, ਚਲੋ ਹੁਣ ਕੀ ਕਹਿਣਾ ਯਾਰ, ਬਹੁਤ ਕੁਛ ਕਹਿਤਾ ਆਪਾਂ। ਬਾਕੀ ਆ ਮੇਰੇ ਨਾਲੋਂ ਵੱਧ ਸਿਆਣੇ ਤੁਸੀਂ ਹੋ ਹਨਾ, ਨਹੀਂ ਤਾਂ ਅਗਲੇ ਕਹਿਣਾ ਵੀਰੇ ਯਾਰ ਤੂੰ ਆਪਦੀ ਚੀਜ਼ ਦੀ ਤਾਰੀਫ ਬਾਹਲੀ ਕਰਦਾ। ਉਹ ਸੱਜਣੋ ਇਹੋ ਜਿਹੇ ਜਾਨਵਰ ਹੋਣ ਤਾਂ ਮੇਰਾ ਭਰਾ ਤਾਰੀਫ ਤਾਂ ਯਾਰ ਨਿਕਲ ਹੀ ਜਾਂਦੀ ਆ, ਠੀਕ ਹੈ ਨਾ। ਬਾਕੀ ਚਲੋ ਇਹ ਨਹੀਂ ਹਾਂ ਮੈਂ ਤਾਰੀਫ ਕਰਤੀ ਮੇਰੇ ਕਹਿਣ ਨਾਲ ਨਹੀਂ ਚੰਗਾ ਹੁੰਦਾ ਸੱਜਣੋ, ਪਿੰਜਰੇ ਵਿੱਚ ਫਿਰਦੀ ਚੀਜ਼ ਦੱਸ ਦਿੰਦੀ ਹਾਂ ਬਈ ਸਾਡੇ ਵਿੱਚ ਕੁਆਲਿਟੀ ਹੈਗੀ ਆ। ਤੇ ਆਹ ਸੀਗਾ ਦਰਸ਼ਕੋ ਆਪਣਾ ਅੱਜ ਵਾਲਾ ਮੁਕੰਮਲ ਜੋੜਾ। ਤੇ ਮਿਲਦੇ ਫਿਰ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਸਰਾ ਜੇ ਜਾਨਵਰ, ਜਿਹਨੂੰ ਕਹਿੰਦੇ ਬ੍ਰਹਮਾਸਤਰ, ਠੀਕ ਹੈ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।